ਮੁੱਖ ਮੰਤਰੀ ਭਗਵੰਤ ਮਾਨ ਨੇ ਕਰਤੀ ਕਮਾਲ, ਦੁਨੀਆ ਦੇ ਟੌਪ 100 ਪਾਵਰਫੁਲ ਸਿੱਖਾਂ 'ਚ ਹੋਏ ਸ਼ਾਮਲ। ਦਾ ਸਿੱਖ ਗਰੁੱਪ ਨੇ ਜਾਰੀ ਕੀਤੀ 2026 ਦੀ ਲਿਸਟ, ਦੋਸਾਂਝਾਂ ਵਾਲਾ ਸਮੇਤ ਇਹਨਾਂ ਸ਼ਖਸੀਅਤਾਂ ਨੂੰ ਮਿਲੀ ਜਗ੍ਹਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਪੂਰੀ ਦੁਨੀਆ ਦੇ ਵਿੱਚੋਂ 100 ਪ੍ਰਭਾਵਸ਼ਾਲੀ ਸਿੱਖਾਂ ਦੀ ਚੋਣ ਕਰਕੇ ਇੱਕ ਸੂਚੀ ਤਿਆਰ ਕੀਤੀ ਗਈ ਹੈ, ਜਿਨ੍ਹਾਂ ਦਾ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਮਹੱਤਵਪੂਰਨ ਯੋਗਦਾਨ ਰਿਹਾ ਹੈ, ਚਾਹੇ ਉਹ ਸਿਆਸਤ ਹੋਵੇ, ਧਾਰਮਿਕ, ਵਪਾਰ, ਲੋਕ ਸੇਵਾ, ਸਿੱਖਿਆ, ਮੀਡੀਆ, ਮਨੋਰੰਜਨ ਜਾਂ ਫਿਰ ਖੇਡ ਜਗਤ। ਦਾ ਸਿੱਖ ਗਰੁੱਪ ਦੇ ਵੱਲੋਂ ਜਾਰੀ ਕੀਤੀ ਗਈ ਸੂਚੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਨਾਮ ਵੀ ਪਹਿਲੀਆਂ 10 ਸ਼ਖਸੀਅਤਾਂ ਦੇ ਵਿੱਚ ਸ਼ਾਮਲ ਹੈ। ਦੇਖੋ ਇਹ ਖਾਸ ਰਿਪੋਰਟ। ਦਾ ਸਿੱਖ ਗਰੁੱਪ ਦੇ ਵੱਲੋਂ ਹਰ ਸਾਲ ਦੁਨੀਆ ਭਰ ਦੇ ਵਿੱਚੋਂ 100 ਅਜਿਹੀਆਂ ਸ਼ਖਸੀਅਤਾਂ ਦੀ ਚੋਣ ਕੀਤੀ ਜਾਂਦੀ ਹੈ, ਜਿਨ੍ਹਾਂ ਨੇ ਕੋਈ ਨਾ ਕੋਈ ਕੀਰਤੀਮਾਨ ਸਥਾਪਿਤ ਕੀਤਾ ਹੋਵੇ। ਇਸ ਵਾਰ ਵੀ ਸੰਸਥਾ ਦੇ ਵੱਲੋਂ ਸਨਮਾਨ ਹਿੱਤ 2026 ਦੇ ਲਈ ਨਾਮਵਰ ਸ਼ਖਸੀਅਤਾਂ ਦੀ ਚੋਣ ਕਰਕੇ ਦੁਨੀਆ ਦੇ 100 ਸਭ ਤੋਂ ਤਾਕਤਵਰ ਸਿੱਖਾਂ ਦੀ ਸੂਚੀ ਜਾਰੀ ਕਰ ਦਿੱਤੀ ਗਈ ਹੈ। 100 ਪਾਵਰਫੁਲ ਸਿੱਖਾਂ ਦੀ ਸੂਚੀ ਦੇ ਵਿੱਚ ਪਹਿਲੇ 10 ਸਥਾਨਾਂ ਦੇ ਵਿੱਚੋਂ ਜਿੱਥੇ ਅੱਠ ਸ਼ਖਸੀਅਤਾਂ ਧਾਰਮਿਕ ਸੰਸਥਾਵਾਂ ਦੇ ਨਾਲ ਜੁੜੀਆਂ ਹੋਈਆਂ ਨੇ, ਉੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਨਾਮ ਵੀ ਸ਼ਾਮਲ ਹੈ। ਸੰਸਥਾ ਦੇ ਫਾਊਂਡਰ ਡਾਕਟਰ ਨਵਦੀਪ ਬਾਂਸਲ ਨੇ ਦੱਸਿਆ ਹੈ ਕਿ ਉਹਨਾਂ ਦਾ ਮਕਸਦ ਸਿੱਖੀ ਨੂੰ ਵਿਸ਼ਵ ਪੱਧਰ ਦੇ ਉੱਪਰ ਪਹਿਚਾਣ ਦਿਵਾਉਣਾ ਹੈ। ਉਹਨਾਂ ਕਿਹਾ ਹੈ ਕਿ ਸੂਚੀ ਦੇ ਵਿੱਚ 50% ਸ਼ਖਸੀਅਤਾਂ ਭਾਰਤ ਤੋਂ ਨੇ ਅਤੇ ਇਸ ਦੇ ਨਾਲ ਹੀ ਨੌਜਵਾਨ ਪੀੜ੍ਹੀ ਨੂੰ ਵੀ ਇਹ ਜਾਣਨ ਅਤੇ ਸਿੱਖਣ ਦਾ ਮੌਕਾ ਮਿਲੇਗਾ ਕਿ ਸਿੱਖ ਸਮਾਜ ਨੇ ਕਿਹੜੇ-ਕਿਹੜੇ ਉੱਚੇ ਮੁਕਾਮ ਹਾਸਲ ਕੀਤੇ ਨੇ। ਇੱਥੇ ਕਾਬਲੇ ਜ਼ਿਕਰ ਹੈ ਕਿ ਇਹ ਪ੍ਰਕਿਰਿਆ ਇਸ ਸੰਸਥਾ ਦੇ ਵੱਲੋਂ ਸਾਲ 2012 ਤੋਂ ਸ਼ੁਰੂ ਕੀਤੀ ਗਈ ਸੀ, ਜਿਸ ਦੇ ਤਹਿਤ ਸਿਆਸਤ, ਵਪਾਰ, ਲੋਕ ਸੇਵਾ, ਸਿੱਖਿਆ, ਧਾਰਮਿਕ, ਮੀਡੀਆ, ਮਨੋਰੰਜਨ, ਖੇਡ ਜਗਤ, ਸਮਾਜ ਸੇਵਾ ਵਰਗੇ ਵੱਖ-ਵੱਖ ਖੇਤਰਾਂ ਦੇ ਵਿੱਚ ਮਹੱਤਵਪੂਰਨ ਯੋਗਦਾਨ ਦੇਣ ਵਾਲੀਆਂ 100 ਸਿੱਖ ਸ਼ਖਸੀਅਤਾਂ ਨੂੰ ਸੂਚੀ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਹੈ। Bureau report, Hamdard TV.